ਨਹੀਂ ਨਹੀਂ, ਮੈਂ ਖਾ ਲੈਂਦਾ। ਕੋਈ ਤਾਂ ਹੈ ਨਹੀਂ।
ਇੱਕ ਚਾਰ 40 ਤੋਰੀ ਮੜੀ ਹੋਰ ਕਿੱਧਰ?
ਬਾਹਲੀ ਖਰੀ ਮੈਂ 20 ਕਿਲੋ।
ਅੱਛਾ, ਆ ਵੀ ਆ, ਅੱਜ ਟੁੱਟੇ ਲੈਨੇ ਆ ਤੋਂ। ਥਣ ਕਿਵੇਂ, ਥਣ ਕਿਵੇਂ ਇੱਧਰ? ਬਿਲਕੁਲ ਓਕੇ। ਪਾ
ਢਾਈ।
ਦੁੱਧ ਕਿੰਨਾ ਦੇ?
ਮਾਲਕ ਨੂੰ ਦੱਸਿਆ ਹੀ ਪਤਾ। ਉਹਦਾ 23 ਕਿਲੋ ਚ।
ਮੈਂ ਉਹੀ ਹੈ ਯਾਰ, ਮਾਲਕ ਦਾ ਮੂੰਹ ਚ ਦੁੱਧ ਹੁੰਦਾ। ਮੈਂ ਇਸ ਤਾਂ ਤੋਰੀ ਮੈਂ ਸੁਣ ਮਾਰੇ, ਮੈਂ ਇਸ ਤਾਂ ਸੂਣ ਨੂੰ ਤਿਆਰ ਖੜੀ ਹੈ। ਹਾਂ, ਸਫਰ ਨੇ ਮੈਂ ਸੂਣ ਨੂੰ ਤਿਆਰ ਕਰਤੀ। ਮੈਂ ਇਸ ਤਾਂ ਮਾੜੀ ਜੀ ਬਹਿ ਗਈ ਬੱਚਾ ਨਾਲ ਦੀ ਨਾਲ। ਬਾਬਾ ਜੀ ਠੀਕ ਹੋ?
ਬਾਬਾ ਜੀ ਠੀਕ ਹੈ।
ਉਹ ਪੀਟੂਗਾ।
ਮਿਲ ਗਿਆ, ਮਿਲ ਗਿਆ, ਮੈਂ ਕੰਮ ਚ ਹੋ ਗਿਆ।
ਅੱਛਾ, ਕਿਉਂ ਵੀ ਸਾਈਡ ਤੇ ਘਰ ਮੈਂ ਇਸ ਸੂਪ ਹੈ ਤਾਂ ਵਧੀਆ ਬਣ ਜੂਗੀ। ਮੈਂ ਕਹਿੰਦਾ ਸਿੱਕਾ ਇਹੋ ਜਿਹੇ ਮੈਂ ਇਸ ਨੂੰ 2.5 ਲੱਖ ਹੋ ਗਏ। ਠੀਕ ਹੋ ਜੀ? ਲਓ ਜੀ, ਦੇਖੋ ਫਿਰ। ਸਿੰਗੀ ਦਿਖਾਈ ਮੈਂ। ਹਾਂਜੀ,
ਠੀਕ ਲੱਗੀ ਹੈ ਲਗਭਗ।
ਦੂਸਰੇ ਬਿਆਨ ਦੇ ਜੀ।
ਦੂਸਰਾ
ਮੁੰਡੇ ਨਾਲੋਂ ਉੱਚੀ ਆ ਜੀ, ਕੱਦ ਕਾਠ ਬਹੁਤ ਆ।
ਦੁੱਧ ਇਹਦੀ ਆਈ ਤਾਂ ਜੀ ਗਾਰੰਟੀ 20 ਕਿਲੋ ਦੀ ਆ, ਭੈਂਸ ਸੂਣ ਨੂੰ ਤਿਆਰ ਹੈ ਜੀ।
ਇਹ ਪੁੜੇ ਪੁੜੇ ਤਾਂ ਨਜ਼ਰ ਨਹੀਂ ਆਉਂਦੀ।
ਹਾਂਜੀ, ਇਹ ਸਫਰ ਨੇ ਸੂਣ ਨੂੰ ਤਿਆਰ ਕਰਤੀ ਜੀ।
ਕੀ ਬਾਤ ਹੈ
ਜੀ।
ਵੀਰ ਜੀ, ਤੁਹਾਡਾ ਤਜਰਬਾ ਇਹ ਨਾ ਹੋਵੇ ਵੀ ਇਹ ਸਰੀਰ ਦੀ ਠੀਕ ਆ ਤੇ ਥੱਲੇ ਬਹਾਨਾ ਉਹਨਾਂ ਖੁੱਲ ਨਹੀਂ ਰਹੀ ਹੈ ਤੱਕ।
ਬਹਾਨਾ ਤਾਂ ਬਹੁਤ ਆ ਜੀ ਗੁਰਸਿੱਖਾ, ਬਹਾਨਾ ਤਾਂ ਇੱਕ ਗਿੱਠ ਮੂਹਰ ਨੂੰ ਪਿਆ, ਇਹ ਦੇਖੋ ਵੀ ਕਿੰਨਾ ਗਾ ਪਿੱਛੇ ਨੂੰ। ਹਾਲ ਦਾ ਮੈਂਸ ਨੇ ਸੂਣਾ ਤੇ ਦੱਸਣਾ ਜੀ, ਸੂਣ ਨੂੰ ਤਿਆਰ ਆ ਮੈਂਸ, ਸੂਣ ਨੂੰ ਤਿਆਰ ਆ ਜੀ, ਔਖੀ ਹੋਈ ਜਾਂਦੀ ਆ। ਸੂਪਈ ਮੈਂਸ ਨੇ ਕੁਛ ਦਾ ਕੁਛ ਬਣ ਜਾਣਾ।
ਤੇ ਕਿੰਨੇ ਤੱਕ ਛੂਟ ਹੋਊਗੀ?
ਆਪਾਂ ਪੁੱਛ ਲੈਂਦੇ ਹਾਂ, ਛੋਟੂ ਉਰੇ ਆ ਬਈ।
ਅੱਛਾ ਜੀ।
ਕਿੰਨੇ ਦੀ ਆ ਗਿਆ ਜੀ ਮੇਰੇ ਸਾਹਮਣੇ ਹੀ। ਛੋਟੂ, ਕਿੰਨੇ ਦੀ ਦੇਣੀ ਹੈ? ਦੇਣ ਵਾਲੀ ਗੱਲ 2.5 ਲੱਖ ਦੱਸਤਾ ਉਹਨਾਂ ਨੂੰ। ਦੇ
ਸਵਾ ਦੋ।
ਸਵਾ ਦੋ ਦੀ, ਸਵਾ ਦੋ ਦੀ ਕਹਿ ਰਹੇ ਆ ਜੀ।
ਠੀਕ ਹੈ ਵੀਰ ਜੀ, 25 ਆਪਣਾ ਕਿਰਾਇਆ ਵੀ ਆ।
ਹਾਂ ਜੀ, ਕਿਰਾਇਆ ਤਾਂ ਲੱਗਣਾ ਹੀ ਲੱਗਣਾ ਜੀ, ਉੱਤਰਾਖੰਡ ਦਾ ਕਿਰਾਇਆ ਤਾਂ ਲੱਗੂਗਾ।
ਕਿਰਾਇਆ ਦਿੰਦਾ।
2500 ਰੁਪਿਆ ਇੱਥੇ ਵੀ ਲੱਗੂਗਾ ਜੀ, ਛਾਪੇ ਦਾ ਵੀ।
ਕਿਰਾਇਆ 2500 ਛਾਪੇ ਦਾ ਵੀ ਆ।
ਹਾਂਜੀ।
ਤੇ ਫਿਰ ਜ਼ਿਆਦਾ ਜੀ
ਦੱਸੋ ਦੱਸੋ, ਉਹਨੇ ਕਹਿ ਦਿੰਦੇ ਆ ਜੀ।
ਕਰੋ ਤੁਸੀਂ, ਤੁਹਾਨੂੰ ਕੀ ਬੋਲਦਾ ਤੁਹਾਡਾ, ਪਾਸੇ ਹੋ ਕੇ ਗੱਲ ਕਰੋ।
ਅੱਛਾ ਜੀ, ਪਾਸੇ ਹੋ ਕੇ ਗੱਲ ਕਰ ਲੈਂਦੇ। ਵਾਲੀ ਮੰਨ ਲਓ ਤੁਸੀਂ, 15 ਵਾਲੀ ਮੰਨ ਲਓ, ਜੇ ਤੁਹਾਡੇ ਘਰ ਦਾ ਮੰਨ ਗਈ, ਇਹ ਨਹੀਂ ਪਤਾ 20 ਕਿਲੋ ਦੇ ਦੇ, ਇਹ ਨਹੀਂ ਪਤਾ ਬਾਈ, ਤੇ ਅਗਲਾ ਐਂ ਕਹੇ ਵੀ ਯਾਰ ਹਾਂ ਠੀਕ ਆ, ਓਕੇ।
ਤੇਰੇ ਕੋਲੇ ਸੁਣ ਮੈਂ ਨਹੀਂ ਆਪਣੇ ਲੱਗ ਜੂ ਪਤਾ।
ਆਂਦਾ ਤੂੰ ਵੀ ਖਿੱਚੇਗਾ ਕਿਹੜਾ ਨਿਆਣਾ ਤੂੰ।
ਆਹ ਖਿੱਚ ਵੀ ਲੈਣਾ ਮੈਂ ਵੀ।
ਹਾਂ, ਕਈ ਵਾਰ ਤਾਂ ਮੰਨ ਲੈ ਤੂੰ ਲੈ ਕੇ ਆਇਆ, ਅਗਲੇ ਤੋਂ ਵੀ ਸਹੀ ਲੈ ਕੇ ਆਇਆ।
ਠੀਕ ਆ।
ਆਪਾਂ ਤਾਂ ਫਿਰ ਸਿੱਧੀ ਗੱਲ ਚ ਆਪਾਂ ਤਾਂ ਨਿਬੇੜ।
ਫਿਰ ਮੈਂ
ਠੀਕ ਆ।
ਇਹ ਅਸਰ ਬਾਤ ਲਾਈ।
ਇਹ ਜੋ ਜੋੜ ਦੀ ਕਹਿੰਦਾ ਯਾਰ
ਉਹ ਤਾਂ ਲੈਣੀ ਨਾ।
ਹਾਂ, ਤੇ ਮੈਂ
ਇਹ ਗੱਲ ਮੈਂ ਇਹ
ਉਹ ਯਾਰ ਇਹਦੇ ਨੇ ਟਹਿਲੇ ਤਾਂ ਮੇਰੇ ਆਪ ਦੇ
75 ਦੀ ਕਰ ਦੇ, ਉਹ ਤਾਂ ਲੈਣੀ ਲੈਣਾ।
75 ਦੀ ਪੁੱਤ ਹੋਣੀ ਨਹੀਂ।
ਉਹ ਠੀਕ ਹੈ।
ਓਹੋ ਜੀ ਪਤਾ।
ਮੈਂ ਨਹੀਂ ਬਣਾਉਂਦੇ।
ਇੱਥੇ ਦੋ ਮੁੰਡਿਆਂ ਨੇ ਹੋਰ ਇੱਕ 75 ਦੀ ਕਹਿਤੀ। ਮੈਂ ਕਿਹਾ ਜੇ ਤਾਂ ਦੇਣੀ ਆ ਤੇਰੀ ਮਰਜ਼ੀ ਆ, ਵੀ ਨਹੀਂ ਤੇਰੀ ਇੱਛਾ ਕੀ। ਦੇਖ ਲੈ ਵੀ ਦੋਸਤ, ਮੰਨ ਲੈ ਗੱਲ ਨੂੰ, ਬਾਹਲਾ ਉਹਨੂੰ ਵੀ ਕਿਰਾਇਆ ਉੱਤਰਾਖੰਡ ਦਾ ਬਾਹਲਾ ਪੈਂਦਾ।
ਦੇ ਨਾ, ਤੇਰੀ ਮਰਜ਼ੀ ਆ।
ਉੱਤਰਾਖੰਡ ਦਾ ਉੱਥੋਂ ਮੁਰਾਦਾਬਾਦ ਤੋਂ ਉੱਤਰਾਖੰਡ ਕਿੰਨਾ? ਹਾਂਜੀ, ਮੱਧ ਪ੍ਰਦੇਸ਼, ਗਵਾਲੀਅਰ।
ਚਲੋ ਆਪਾਂ ਪਿਕਅਪ ਕਰ ਲੈਂਦੇ ਆ ਜੀ, 1 ਮਿੰਟ ਚ ਮੈਂ ਗੱਲ ਕਰਕੇ ਸੌਦਾ ਕਲੀਅਰ ਕਰ ਦਿੰਦਾ ਤੁਹਾਨੂੰ। ਹਾਂ ਵੀ ਛੋਟੂ, ਦੱਸ ਵੀ, ਮੰਨ ਲੈ ਗੱਲ ਨੂੰ, ਚੰਗਾ ਹੁੰਦਾ। ਹੈਲੋ।
ਬੋਲੋ।
ਨਹੀਂ ਨਹੀਂ, ਬੱਕਾ ਬੋਲ ਹੀ ਆ।
ਬਾ ਮੈਂ ਇੱਕੋ ਹੀ ਗੱਲ ਕਹੀ ਹੈ, ਦੇਖੋ ਬੰਦਾ ਵੀਡੀਓ
ਮੈਂ ਵੀ ਵੇਖ ਕੱਢੀ ਆ ਯਾਰ।
ਉਹ ਮੈਂ ਇਸ ਦੇਖ ਲਈ, ਉਹ ਬੰਦਾ ਵੀ ਛੋਟਾ ਨਹੀਂ, ਉਹ ਵੀ ਗੁਰਸਿੱਖ ਆ, ਉਹ ਵੀ ਗੱਲ ਛੋਟੀ ਨਹੀਂ। ਤੇਰੀ ਮੈਂ ਐਸਾ ਆਪਾਂ ਉਸ ਗੱਲ ਨੂੰ ਲੈਂਦੇ ਆ।
ਉਹ ਮੈਂ ਵੀ ਵੇਖ
75 ਤੂੰ ਕਹਤਾ, ਆਪਾਂ ਕਹਤਾ ਵੀ ਜਾਂ 75 ਦੀ।
ਤੇਰੇ ਸਾਹਮਣੇ ਲੱਗੀ।
ਠੀਕ ਹੈ ਜੀ।
ਇਹਨਾਂ ਦੇ ਸਾਹਮਣੇ।
ਬਸ ਠੀਕ ਹੈ ਜੀ, ਕਰਤੀ ਜੀ। ਬਸ ਠੀਕ ਹੈ ਵੀ, ਹੁਣ ਤੂੰ ਨਾ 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 ਕਰ, ਬਸ ਠੀਕ ਹੈ, ਬਸ ਠੀਕ ਹੈ ਜੀ। ਮੈਂ ਇਸ ਨੂੰ ਸੂ ਪੈਣ ਦਿਓ ਆ, ਮੈਂ ਥਣ ਖਿੱਚ ਲੂੰਗਾ, ਤੁਹਾਨੂੰ ਵੀਡੀਓ ਕਾਲ ਤੇ ਦਿਖਾ ਦੂੰਗਾ। ਆ ਮੈਂ ਇਸ ਸੂ ਰਹੀ ਆ ਜੀ, ਨਾਲ ਦੀ ਨਾਲ ਤੁਹਾਨੂੰ ਗੱਡੀ ਦਾ ਕਿਰਾਇਆ ਪੁੱਛ ਕੇ ਦੱਸ ਦੇਣਾ। ਠੀਕ ਹੈ ਸਰ, ਸਤਿ ਸ੍ਰੀ ਅਕਾਲ ਜੀ। ਓਕੇ ਜੀ। ਹਾਂ ਜੀ, ਸੌਦਾ ਹੋ ਗਿਆ ਜੀ। ਗਵਾਲੀਅਰ ਜਾਣੀ ਆ ਜੀ। ਹਾਂਜੀ।
ਗਵਾਲੀਅਰ।
ਹਾਂਜੀ, ਕਸਟਮਰ ਆਏ ਆ ਜੀ YouTube ਤੇ, 2 ਮਹੀਨੇ ਹੋ ਗਏ ਉਹਨਾਂ ਨੂੰ ਮਗਰ ਫਿਰਦਿਆਂ ਨੂੰ, ਉਹਨਾਂ ਦੇ ਮਤਲਬ ਦੀ ਮੈਂਸ ਨਹੀਂ ਸੀ ਮਿਲੀ, ਅੱਜ ਇਹ ਵੀਰ ਤੋਂ ਮੈਂਸ ਮਿਲੀ ਹੈ, ਆਪਾਂ ਉਹਨਾਂ ਨੂੰ ਲੈ ਦਿੱਤੀ। ਇਹ ਛੋਟੂ ਤੋਂ ਆਪਾਂ ਮੈਂਸ ਲੈ ਕੇ ਦਿੱਤੀ।
ਮੇਰਾ ਨਾਮ ਲਵਲੀ ਹੈ, ਪਿੰਡ ਵਾੜਾ ਕਿਸ਼ਨ। ਵਧੀਆ ਲੱਗਿਆ, ਵਧੀਆ ਬੰਦਾ, ਅੱਗੇ ਵੀ ਬਹੁਤ ਮੱਝਾਂ ਦਿੱਤੀਆਂ।
ਮੰਗੇ ਇਹ ਮੱਝ ਆਪਣੀ ਪਹਿਲੀ ਵਾਰ ਜਾ ਰਹੀ ਹੈ ਗਵਾਲੀਅਰ?
ਹਾਂਜੀ, ਪਹਿਲੀ ਮੈਂਸ ਆ ਜੀ ਗਵਾਲੀਅਰ ਜਾਂਦੀ।
ਠੀਕ ਹੈ।
ਹਾਂਜੀ, ਠੀਕ ਹੈ ਜੀ ਬਾਈ। ਕਿਸੇ ਬੰਨੇ ਵੀ ਨਹੀਂ ਜੀ। ਦੇਖੀ ਪੁੱਤ, ਮਾੜੀ ਜਿਹੀ ਕਰੀ ਖਿੱਚੀ, ਬੇਫਿਕਰ ਹੋ ਜਾਓ। ਦੇਖੋ, ਦੇਖਦੇ ਆ ਜੀ। ਹਾਂਜੀ।
ਬੋਲੀ ਆ ਜੀ, ਬਹੁਤ ਬੋਲੀ ਆ।
ਬਹੁਤ ਜ਼ਿਆਦਾ ਬੋਲੀ ਹੈ ਜੀ। ਆ ਤੂੰ ਮਾਰ ਧਾਰ, ਮੈਂ ਦਿਖਾਵਾਂ। ਦੇਖ ਲਓ ਜੀ, ਦੇਖ ਲਓ, ਪੂਰਾ ਦੇਖ ਲਓ। ਆ ਕਰੀ ਆਪਾਂ।